ਜਿਨ੍ਹਾਂ ਵੱਲੋਂ ਇਹ ਕਹਿੰਦੇ ਛੋਟਾ ਸਨਮਾਨ ਹੈ, ਮੈਂ ਕਹਿੰਦਾ ਮੇਰੇ ਤੋਂ ਵੱਡਾ ਸਨਮਾਨ ਹੋ ਹੀ ਨਹੀਂ ਸਕਦਾ।
ਦੇਵ ਇੰਦਰ ਸਿੰਘ ਬੋਹਾ ਹੈ, ਚਾਰ ਸ਼ਬਦਾਂ ਦਾ ਸਮਾਸ ਹੈ।
ਡਾਕਟਰ ਦਵਿੰਦਰ ਸਿੰਘ ਬੋਹਾ ਜੀ ਦਾ ਸਨਮਾਨ ਕਰ ਰਹੇ ਹਾਂ।
ਤੇ ਛੱਤ 'ਚ ਅਣਗਿਣਤ ਮੋਰੇ ਹੋ ਗਏ ਹੋਣ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਖਰੜ ਵਿਖੇ, ਜਿੱਥੇ ਸਾਹਿਤਕ ਸੱਥ ਵੱਲੋਂ ਇੱਕ ਬਹੁਤ ਵੱਡੀ ਸ਼ਖਸੀਅਤ, ਬਹੁਤ ਵੱਡੀ ਸ਼ਖਸੀਅਤ ਕਿਹੜੀ ਹੈ? ਡਾਕਟਰ ਦਵਿੰਦਰ ਸਿੰਘ ਜੀ ਬੋਹਾ, ਜਿਨ੍ਹਾਂ ਨੇ ਲਗਭਗ 2.5 ਸਾਲ ਦੇ ਕਰੀਬ ਜ਼ਿਲ੍ਹਾ ਭਾਸ਼ਾ ਅਫਸਰ ਮੋਹਾਲੀ ਵਿਖੇ ਆਪਣੀਆਂ ਸੇਵਾਵਾਂ ਨਿਭਾਈਆਂ ਨੇ। ਸੋ ਉਹਨਾਂ ਦੀਆਂ ਵੱਡੀਆਂ ਪ੍ਰਾਪਤੀਆਂ, ਵੱਡੀਆਂ ਸੇਵਾਵਾਂ ਦੇ ਬਦਲੇ ਅੱਜ ਜੋ ਉਹਨਾਂ ਨੂੰ ਸੱਥ ਵੱਲੋਂ ਮਾਣ ਸਨਮਾਨ ਦਿੱਤਾ ਜਾ ਰਿਹਾ ਹੈ ਅਤੇ ਸ਼ਿਵਾਲਿਕ ਮੈਗਜ਼ੀਨ ਵੀ ਦਾ ਅਗਲਾ ਅੰਕ ਜਿਹੜਾ ਉਹ ਵੀ ਰਿਲੀਜ਼ ਕੀਤਾ ਜਾ ਰਿਹਾ ਹੈ। ਸੋ ਪ੍ਰੋਗਰਾਮ ਦੀਆਂ ਦਿਖਾਵਾਂਗੇ ਸਾਰੇ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕੋਸ਼ਿਸ਼ ਕਰਾਂਗੇ ਗੱਲਬਾਤ ਕਰਾਉਣ ਦੀ ਔਰ ਕਵੀਆਂ ਦੇ ਦਿਖਾਵਾਂਗੇ ਮੁਜ਼ਾਹਰੇ, ਸਾਹਿਤਕਾਰਾਂ ਦੇ ਮੁਜ਼ਾਹਰੇ ਦਿਖਾਵਾਂਗੇ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਸਨਮਾਨਿਤ ਸ਼ਖਸੀਅਤ ਜਨਾਬ ਦਵਿੰਦਰ ਸਿੰਘ ਜੀ ਬੋਹਾ ਸਾਹਿਬ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ। ਸੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਨਿੱਘੀ ਜੀ ਆਇਆਂ ਕਿ ਇੰਨੀ ਜ਼ਿਆਦਾ ਗਰਮੀ ਦੇ ਹੋਣ ਦੇ ਬਾਵਜੂਦ ਤੁਸੀਂ ਸਾਰੇ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ।
ਅੱਜ ਦੀ ਇਸ ਮੀਟਿੰਗ ਵਿੱਚ ਪਹੁੰਚਣ ਲਈ ਆਪ ਸਾਰੇ ਜੀ ਨੂੰ ਜੀ ਆਇਆਂ। ਅੱਜ ਦੀ ਇਸ ਮੀਟਿੰਗ ਦੇ ਵਿੱਚ ਆਪਾਂ ਸਾਹਿਤਕ ਸੱਥ ਖਰੜ ਵੱਲੋਂ ਡਾਕਟਰ ਦਵਿੰਦਰ ਸਿੰਘ ਬੋਹਾ ਜੀ ਦਾ ਸਨਮਾਨ ਕਰ ਰਹੇ ਹਾਂ। ਇਹ ਸਨਮਾਨ ਇਹਨਾਂ ਨੂੰ ਜ਼ਿਲ੍ਹਾ ਭਾਸ਼ਾ ਅਫਸਰ ਦੇ ਤੌਰ 'ਤੇ ਰਹਿੰਦਿਆਂ ਕੰਮ ਕਰਦੇ ਹੋਏ ਇਹਨਾਂ ਨੇ ਬਹੁਤ ਵਿਲੱਖਣ ਕੰਮ ਕੀਤੇ ਨੇ। ਹਰ ਇੱਕ ਕਰਮਚਾਰੀ ਤੇ ਅਫੀਸਰ ਨੇ ਆਪਣੇ ਮਹਿਕਮੇ ਲਈ ਤਾਂ ਕੰਮ ਕਰਨਾ ਹੀ ਹੁੰਦਾ ਹੈ, ਲੇਕਿਨ ਮਹਿਕਮੇ ਤੋਂ ਕੁਝ ਹਟਵੀਆਂ ਲੀਕਾਂ 'ਤੇ, ਜਿਵੇਂ ਕਿ ਇਹਨਾਂ ਨੇ ਸਾਹਿਤਕ ਸਭਾਵਾਂ ਜਿਹੜੀਆਂ ਜਿਹੜੀਆਂ ਮੋਹਾਲੀ ਦੀਆਂ ਨੇ, 30 ਸਭਾਵਾਂ, ਉਹਨਾਂ ਨੂੰ ਉੱਥੇ ਇੱਕ ਪਲੇਟਫਾਰਮ ਬਖਸ਼ਿਆ ਅਤੇ ਪੰਜਾਬੀ ਲਈ ਬਹੁਤ ਕੰਮ ਕੀਤਾ। ਇਹ ਪਿਛਲੇ ਮਹੀਨੇ 31 ਮਈ ਨੂੰ ਰਿਟਾਇਰ ਹੋਏ ਨੇ। ਕੋਈ 2.5 ਕੁ ਸਾਲ ਦਾ ਵਕਫਾ ਇਹਨਾਂ ਦਾ ਜ਼ਿਲ੍ਹਾ ਭਾਸ਼ਾ ਅਫਸਰ ਮੋਹਾਲੀ ਦੇ ਤੌਰ 'ਤੇ ਰਿਹਾ। 2.5 ਸਾਲ ਦੇ ਵਿੱਚ ਇਹਨਾਂ ਨੇ ਬਹੁਤ ਹੀ ਵਿਲੱਖਣ ਕੰਮ ਕੀਤੇ ਨੇ। 31 ਮਈ 2024 ਨੂੰ ਰਿਟਾਇਰ ਹੋਏ ਨੇ। 2024 ਦੇ ਵਿੱਚ ਇਹਨਾਂ ਨੇ ਇੱਕ ਪੁਸਤਕ ਰਿਲੀਜ਼ ਕੀਤੀ ਹੈ, ਸੰਪਾਦਿਤ ਕੀਤੀ ਹੈ, ਪੈੜ ਦਰ ਪੈੜ। ਇਸ ਪੁਸਤਕ ਦੇ ਵਿੱਚ ਇਹਨਾਂ ਨੇ ਆਪਣੇ ਜਿੰਨੇ ਕੰਮ ਕੀਤੇ ਆ ਮਹਿਕਮੇ ਬਾਰੇ ਤੇ ਸਾਹਿਤਕ ਸਭਾਵਾਂ ਬਾਰੇ, ਪੰਜਾਬੀ ਬਾਰੇ, ਇਹ ਇਹਨਾਂ ਨੇ ਸਾਰੇ ਇਹਦੇ ਵਿੱਚ ਮੈਂਸ਼ਨ ਕੀਤੇ ਨੇ। ਸਭ ਤੋਂ ਵਧੀਆ ਕੰਮ ਇਹਨਾਂ ਨੇ ਇਹ ਕੀਤਾ ਕਿ ਮੋਹਾਲੀ ਜ਼ਿਲ੍ਹੇ ਦੀਆਂ 30 ਸਾਹਿਤਕ ਸਭਾਵਾਂ ਦਾ ਡਾਟਾ ਤਿਆਰ ਕਰਕੇ ਇਹਨਾਂ ਦੇ ਅਹੁਦੇਦਾਰਾਂ ਤੇ ਮੈਂਬਰਾਂ ਦੀਆਂ ਮਿਲਣੀਆਂ ਦਾ ਆਗਾਜ਼।
ਦਾ ਉਹ ਜਿੰਨੇ ਮਰਜ਼ੀ ਹੋਣ ਨੁਕਸੇ, ਉਹ ਫੋਲਣ ਨਹੀਂ ਦਿੰਦਾ। ਉਹ ਰੱਬ ਰਹਿਮਤਾਂ ਕਰਦਾ, ਬਾਪੂ ਡੋਲਣ ਨਹੀਂ ਦਿੰਦਾ। ਜਿੰਨੇ ਮਰਜ਼ੀ ਹੋਣ ਨੁਕਸੇ, ਉਹ ਫੋਲਣ ਨਹੀਂ ਦਿੰਦਾ। ਬਾਕੀ ਸਾਰਿਆਂ ਨਾਲੋਂ ਉਹਦੀ ਸੋਚ ਨਿਆਰੀ ਐ। ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਐ। ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਐ।
ਸੱਜਣਾ ਤੇਰੇ ਸ਼ਹਿਰ 'ਚ ਗੁਰਬਤ ਨਿਤ ਦੀ ਨਿਤ ਕਿਉਂ ਵੱਧਦੀ ਜਾਵੇ। ਨਾਜ਼ੁਕ ਹੋ ਗਏ ਰਿਸ਼ਤੇ ਨਾਤੇ, ਗੌਂ ਖੱਟ ਬਣ ਗਏ ਭੈਣ ਭਰਾ ਤੇ। ਨਾਜ਼ੁਕ ਹੋ ਗਏ ਰਿਸ਼ਤੇ ਨਾਤੇ, ਗੌਂ ਖੱਟ ਬਣ ਗਏ ਭੈਣ ਭਰਾ ਤੇ।
ਖੁਸ਼ਨੁਮਾ ਕੋਸ਼ਿਸ਼ ਕਰੋ। ਅੱਗ ਤਾਂ ਆਖਰ ਅੱਗ ਹੈ, ਅੱਗ ਤਾਂ ਆਖਰ ਅੱਗ ਹੈ, ਅੱਗ ਤੋਂ ਰੋਸ਼ਨੀ ਹੋ, ਕੋਸ਼ਿਸ਼ ਕਰੋ। ਰਾਮ ਮੰਦਰ ਬਣ ਜਾਏ ਬੇਸ਼ੱਕ ਹਰ ਨਗਰ, ਰਾਮ ਮੰਦਰ ਬਣ ਜਾਏ ਬੇਸ਼ੱਕ ਹਰ ਨਗਰ, ਪਰ ਕੋਈ ਮਸਜਿਦ ਵੀ ਨਾ ਟੁੱਟੇ, ਕੋਸ਼ਿਸ਼ ਕਰੋ। ਬਾਂਸ ਬੇਸ਼ੱਕ ਅੰਦਰੋਂ ਖੋਖਲਾ ਹੈ, ਬਾਂਸ ਬਾਂਸਰੀ ਹੋ ਜਾਏ, ਕੋਸ਼ਿਸ਼ ਕਰੋ। ਗੱਲਾਂ ਕਰਨੀਆਂ ਤਾਂ ਬਹੁਤ ਸੁਖਾਲੀਆਂ ਨੇ, ਗੱਲਾਂ ਕਰਨੀਆਂ ਤਾਂ ਬਹੁਤ ਸੁਖਾਲੀਆਂ ਨੇ, ਖੁਦ ਆਪ ਵੀ ਸਮਝਣੇ ਕੀ ਕੋਸ਼ਿਸ਼ ਕਰੋ, ਖੁਦ ਆਪ ਵੀ ਸਮਝਣੇ ਕੀ ਕੋਸ਼ਿਸ਼।
ਬੁੱਝਿਆ ਰਹਿੰਦਾ ਏ। ਕੁਝ ਕਹਿਣ ਨੂੰ ਮੇਰਾ ਚਿੱਤ ਕਰਦਾ ਨਹੀਂ। ਜ਼ਿੰਦਗੀ ਦੀਆਂ ਯਾਦਾਂ ਲੰਮੀਆਂ ਨੇ, ਪਰ ਬੋਲੇ ਬਿਨਾਂ ਵੀ ਸਰਦਾ ਨਹੀਂ। ਦਿਲ ਬੁਝਿਆ ਬੁਝਿਆ ਰਹਿੰਦਾ ਏ।
ਮਜ਼ਦੂਰਾਂ ਦੀ ਵੀ ਗੱਲ ਕਰੋ, ਗਰੀਬਾਂ ਦੀ ਵੀ ਗੱਲ ਕਰੋ, ਬਿਨ ਛੱਤ ਅਸਮਾਨ ਦੇ ਥੱਲੇ ਠੰਡੇ ਚੁੱਲ੍ਹਿਆਂ ਦੀ ਗੱਲ ਕਰੋ, ਮਜ਼ਦੂਰਾਂ ਦੀ ਵੀ ਗੱਲ ਕਰੋ, ਗਰੀਬਾਂ ਦੀ ਵੀ ਗੱਲ ਕਰੋ। ਮੀਂਹ ਹਨੇਰੀ ਝੱਖੜ ਤੇ ਤੂਫਾਨ, ਬਿਖਰ ਗਏ ਜੋ ਪਾਲੇ ਅਰਮਾਨ। ਮੀਂਹ ਹਨੇਰੀ ਝੱਖੜ ਤੇ ਤੂਫਾਨ, ਬਿਖਰ ਗਏ ਜੋ ਪਾਲੇ ਅਰਮਾਨ। ਪੋਹ ਦੀਆਂ ਠੰਡੀਆਂ ਕਾਲੀਆਂ ਰਾਤਾਂ, ਕਿਹੜਾ ਮਜ਼ਹਬ ਕਿਹੜੀਆਂ ਜਾਤਾਂ, ਨਿੱਘ ਦੇਣ ਦੀ ਗੱਲ ਕਰੋ, ਮਜ਼ਦੂਰਾਂ ਦੀ ਵੀ ਗੱਲ ਕਰੋ, ਗਰੀਬਾਂ ਦੀ ਵੀ ਗੱਲ ਕਰੋ।
ਤੂੰ ਅਗਰ ਨਾ ਮੁੱਕਰਿਆ ਹੁੰਦਾ, ਸਾਡਾ ਆਲ੍ਹਣਾ ਨਾ ਬਿਖਰਿਆ ਹੁੰਦਾ। ਬਚਨ ਤੋਂ ਤੂੰ ਜੇ ਨਾ ਮੁੱਕਰਿਆ ਹੁੰਦਾ, ਸਾਡਾ ਆਲ੍ਹਣਾ ਨਾ ਬਿਖਰਿਆ ਹੁੰਦਾ। ਕਣੀ ਤੇਰੀ ਮੁਹੱਬਤ ਦੀ ਅਗਰ ਮਿਲਦੀ, ਕਣੀ ਤੇਰੀ ਮੁਹੱਬਤ ਦੀ ਅਗਰ ਮਿਲਦੀ, ਕਸਮ ਹੈ ਰੂਪ ਮੇਰਾ ਨਿਖਰਿਆ ਹੁੰਦਾ, ਕਸਮ ਹੈ ਰੂਪ ਮੇਰਾ ਨਿਖਰਿਆ ਹੁੰਦਾ।
ਧੰਨ ਗੁਰੂ ਸਿੰਘ ਸੂਰਮੇ, ਜਿਨ੍ਹਾਂ ਕੀਤੀ ਐ ਧਰਮ ਦੀ ਰਾਖੀ। ਧੰਨ ਗੁਰੂ ਸਿੰਘ ਸੂਰਮੇ। ਧੰਨ ਦਸ਼ਮੇਸ਼ ਪਿਤਾ, ਧੰਨ ਕੁਰਬਾਨੀ ਤੇਰੀ, ਖਾਲਸੇ ਨੂੰ ਸਾਜਿਆ ਸੀ, ਭੋਰਾ ਨਾ ਲਾਈ ਦੇਰੀ। ਇੱਕ ਵੱਟ ਚਿੱਪ ਲਾ ਕੇ ਸ਼ੇਰ ਉਹਨਾਂ ਨੂੰ ਬਣਾ ਕੇ, ਇੱਕ ਵੱਟ ਚਿੱਪ ਲਾ ਕੇ ਸ਼ੇਰ ਉਹਨਾਂ ਨੂੰ ਬਣਾ ਕੇ, ਜਾਤ ਪਾਤ ਨਾ ਛੱਡੀ ਸੀ ਕੋਈ ਬਾਕੀ। ਧੰਨ ਗੁਰੂ ਸਿੰਘ ਸੂਰਮੇ, ਜਿਨ੍ਹਾਂ ਕੀਤੀ ਏ ਧਰਮ ਦੀ ਰਾਖੀ। ਧੰਨ ਗੁਰੂ ਸਿੰਘ ਸੂਰਮੇ।
ਲਿਓ ਖਤ ਘੱਲਤਾ ਗੁਰ ਪਾਸ। ਸਿੱਖ ਦਿੱਲੀ 'ਚ ਰਹਿਣ ਵਾਲੇ ਜਿਹੜੇ ਮੰਨ ਗਏ ਨਰਾਜ਼ੀ ਬਾਤ ਦੀ, ਹੋ ਗਏ ਅਗਨ ਬਗੋਲਾ ਵਿਹੜੇ ਸੁਣ ਕੇ ਕਹਾਣੀ ਰਾਤ ਦੀ। ਚਿੱਠੀ ਕਰਕੇ ਮਸ਼ਵਰਾ ਤੋਰੀ, ਸੇਵਕ ਸੰਦੇਹਾ ਨੱਸਦਾ। ਚੰਦੂ ਗੁਰਾਂ ਨੂੰ ਗੁਰਾਂ ਨੂੰ ਬਣਾਉਂਦਾ ਮੋਰੀ, ਆਪ ਨੂੰ ਚਵਾਰਾ ਦੱਸਦਾ। ਕਹਿੰਦਾ ਆਣ ਕੇ ਨਿਵੇਂ ਤਰਲੋਕੀ, ਦਿੱਲੀ ਦੇ ਦੀਵਾਨ ਭਾਰੇ ਨੂੰ, ਲੇਲਾ ਬੱਕਰੀ ਕਰਨ ਪੁੰਨ ਲੋਕੀ, ਗੁਰੂਆਂ ਦੇ ਡੇਰੇ ਡਾਰੇ ਨੂੰ।
ਇੱਕ ਮੰਜਾ ਸੀ, ਕੋਈ ਮੰਜੇ ਕੋਲ ਦੀ ਲੰਘਿਆ ਸੀ। ਕਿਸੇ ਨੇ ਗੌਰ ਭੋਰਾ ਵੀ ਕੀਤੀ ਨਾ, ਬਾਪੂ ਕਈ ਵਾਰੀ ਤਾਂ ਖੰਘਿਆ ਸੀ, ਬਾਪੂ ਕਈ ਵਾਰੀ ਤਾਂ ਖੰਘਿਆ ਸੀ।
ਅੱਜ ਟੁੱਟ ਕੇ ਜੋ ਬਹਿ ਗਿਆ ਏ, ਕਦੇ ਕਈ ਰੰਗਾਂ ਵਿੱਚ ਰੰਗਿਆ ਸੀ। ਅੱਜ ਟੁੱਟ ਕੇ ਜੋ ਬਹਿ ਗਿਆ ਏ, ਕਦੇ ਕਈ ਰੰਗਾਂ ਵਿੱਚ ਰੰਗਿਆ ਸੀ। ਅੱਜ ਰੋਟੀ ਟੁੱਕ ਨੂੰ ਤੱਕਦਾ ਏ, ਜਿਹਨੇ ਕਦੇ ਨਾ ਕਿਸੇ ਤੋਂ ਕੁਝ ਮੰਗਿਆ ਸੀ।
ਖੜਾ ਇਕੱਲਾ ਰਹਿ ਗਿਆ ਦਰਖਤ, ਅਰਜ਼ ਕਰੇ ਦੁਨੀਆ ਵਾਲਿਓ। ਮੈਂ ਹਾਂ ਸਾਥੀ ਤੁਹਾਡਾ, ਮੈਂ ਹਾਂ ਸਾਥੀ ਤੁਹਾਡਾ, ਨਾ ਮੇਰਾ ਨਾਸ ਕਰੋ, ਬਣਾਓ ਆਪਣਾ ਦੋਸਤ ਦੁਨੀਆ ਵਾਲਿਓ, ਬਣਾਓ ਆਪਣਾ ਦੋਸਤ ਦੁਨੀਆ ਵਾਲਿਓ।
ਨਹੀਂ ਹੁੰਦਾ, ਦਿਲ ਦੇ ਵਿਹੜੇ ਹੋਲ ਪਿਆ। ਕੌਣ ਕਰਾਇਆ, ਕਿਸ ਨੇ ਕੀਤਾ, ਇਹ ਸਿਆਸਤ ਦੀਆਂ ਗੱਲਾਂ ਨੇ। ਕੌਣ ਕਰਾਇਆ, ਕਿਸ ਨੇ ਕੀਤਾ, ਇਹ ਸਿਆਸਤ ਦੀਆਂ ਗੱਲਾਂ ਨੇ। ਲਾਚਾਰੀ ਦੇ ਸੀਨੇ ਚੜ੍ਹ ਕੇ ਕਿਸ ਨੇ ਮਾਰੀਆਂ ਮੱਲਾਂ ਨੇ। ਦੇਖ ਕੇ ਇਸ ਦੀ ਖੁਦ ਬੀਤੀ ਨੂੰ ਮੁਰਦਾ ਵੀ ਅੱਜ ਬੋਲ ਪਿਆ। ਸੰਨ 84 ਹੰਝੂਆਂ ਦੀ ਬਾਟੀ, ਗਲੀ ਗਲੀ ਵਿੱਚ ਸ਼ੋਰ ਪਿਆ। ਦੇਖ ਕੇ ਇਹ ਸਭ ਜਾਣੀ ਹੁੰਦਾ, ਦਿਲ ਦੇ ਵਿਹੜੇ ਹੋਲ ਪਿਆ।
ਭੈਣਾਂ ਤੇ ਭਰਾਵਾਂ ਦਾ ਚੰਗਾ ਸੋਹਣਾ ਪਿਆਰ ਹੋਵੇ, ਹੋਰ ਸਾਰੇ ਰਿਸ਼ਤਿਆਂ ਦੀ ਰਹਿੰਦੀ ਖਬਰਸਾਰ ਹੋਵੇ, ਸੁੱਖ ਅਤੇ ਸ਼ਾਂਤੀ ਲਈ ਉਸ ਦਾ ਗਾਣ ਹੋਵੇ, ਅੰਗ ਸੰਗ ਸਾਰਿਆਂ ਦੇ ਰਹਿੰਦਾ ਭਗਵਾਨ ਹੋਵੇ। ਇਹਨਾਂ ਸਾਰੇ ਗੁਣਾਂ ਨਾਲ ਸਾਡੀ ਪਹਿਚਾਣ ਹੋਵੇ। ਇਹੋ ਜਿਹਾ ਸਾਡਾ ਘਰ, ਸਾਡੀ ਜਿੰਦ ਜਾਨ।
ਅਗਲੀ ਰੱਬਾ ਨਿੱਤ ਕਰਵਾਈ ਚੋਣਾ, ਮੰਗ ਕਰਦੇ ਤੇਰੇ ਅਮਲੀ, ਰੱਬਾ ਨਿੱਤ ਕਰਵਾਵੀਂ ਚੋਣਾ, ਮੰਗ ਕਰਦੇ ਤੇਰੇ ਅਮਲੀ। ਜੋ ਬੀਤੀ ਸੋ ਵਾਹ ਬੀਤੀ, ਗੱਲ ਕਰ ਕੋਈ ਅਗਲੀ। ਜੋ ਬੀਤੀ ਸੋ ਵਾਹ ਬੀਤੀ, ਗੱਲ ਕਰ ਕੋਈ ਤੂੰ ਅਗਲੀ।
ਦੌਲਤ ਸ਼ੌਹਰਤ ਕਮਾ ਲਓਗੇ, ਪਰ ਸਕੂਨ ਕਿਤੋਂ ਨਾ ਮਿਲਦਾ। ਇਹ ਬੂਟਾ ਬਰਕਤ ਦਾ ਬੜੀ ਮਿਹਨਤ ਨਾਲ ਹੈ ਖਿਲਦਾ। ਤੂੰ ਮੰਜਾ ਕੁੱਲੀ ਵਿੱਚ ਡਾਹਿਆ ਜਾਂ ਮਹਿਲੀਂ ਪਲੰਘ ਵਿਛਾਇਆ, ਆਖਰ ਨੂੰ ਚਾਹੀਦਾ ਟੋਟਾ ਚਾਰ ਕੁ ਗਜ ਜ਼ਮੀਨ ਦਾ। ਹੁੰਦੇ ਜਿਸਮ ਤਾਂ ਭੁੱਖੇ ਨੇ, ਰੂਹਾਂ ਦਾ ਰੱਜ ਨਹੀਂ।
ਮੈਂ ਤੁਰਦਾ ਰਿਹਾ ਹਾਂ ਰਾਤ ਰਾਤ ਭਰ, ਸੂਰਜਾਂ ਦੀ ਭਾਲ ਵਿੱਚ ਮੈਂ ਤੁਰਦਾ ਰਿਹਾ ਹਾਂ ਰਾਤ ਰਾਤ ਭਰ। ਬਸ ਜਰਾ ਕੁ ਸੇਕ ਲਾ ਗਿਆ ਮੱਥੇ ਤੇ ਇੱਕ ਜਗਦਾ ਬਿੰਦਾਸ ਟਟਹਿਣਾ। ਬਸ ਜਰਾ ਕੁ ਸੇਕ ਲਾ ਗਿਆ ਮੱਥੇ ਤੇ ਇੱਕ ਜਗਦਾ ਬਿੰਦਾਸ ਟਟਹਿਣਾ। ਮੈਂ
ਤੇ ਬਹਿ ਕੇ ਐਨੇ ਝੱਲ ਕੇ ਤਸੀਹੇ ਮੁਸਕਾਈ ਜਾ ਰਿਹਾ ਗੁਰੂ ਅਰਜਨ। ਅਰਜਨ ਠੰਡ ਵਰਤਾਈ ਜਾ ਰਿਹਾ ਗੁਰੂ ਅਰਜਨ। ਅਰਜਨ ਠੰਡ ਵਰਤਾਈ ਜਾ ਰਿਹਾ ਗੁਰੂ ਅਰਜਨ। ਅੱਗ ਨੇ ਤਵੀ ਦੇ ਹੇਠੋਂ ਲਾਟਾਂ ਇੰਜ ਛੱਡੀਆਂ, ਸੱਪਾਂ ਨੇ ਜੋ ਸਿਰੀਆਂ ਖੁੱਡਾਂ ਦੇ ਵਿੱਚੋਂ ਕੱਢੀਆਂ।
ਅੱਗ ਨੇ ਤਵੀ ਦੇ ਹੇਠੋਂ ਲਾਟਾਂ ਇੰਜ ਛੱਡੀਆਂ, ਸੱਪਾਂ ਨੇ ਜੋ ਸਿਰੀਆਂ ਖੁੱਡਾਂ ਦੇ ਵਿੱਚੋਂ ਕੱਢੀਆਂ। ਚੰਦੂ ਜ਼ੁਲਮ ਕਮਾਵੇ, ਡਰ ਕਿਸੇ ਦਾ ਨਾ ਖਾਵੇ। ਚੰਦੂ ਜ਼ੁਲਮ ਕਮਾਵੇ, ਡਰ ਕਿਸੇ ਦਾ ਨਾ ਖਾਵੇ। ਜ਼ੋਰ ਆਪਣਾ ਉਹ ਪਾਪੀ ਸਾਰਾ ਲਾਈ ਜਾ ਰਿਹਾ ਗੁਰੂ ਅਰਜਨ। ਅਰਜਨ ਠੰਡ ਵਰਤਾਈ ਜਾ ਰਿਹਾ ਗੁਰੂ ਅਰਜਨ।
ਅਸੀਂ ਪੱਤਣੋਂ ਵੀ ਖੁੰਝੇ ਤੇ ਮੁਹਾਣਿਓਂ ਵੀ ਖੁੰਝੇ। ਅਸੀਂ ਪੱਤਣੋਂ ਵੀ ਖੁੰਝੇ ਤੇ ਮੁਹਾਣਿਓਂ ਵੀ ਖੁੰਝੇ। ਹਰ ਗਲੀ ਮੋੜ ਮਿਲਣ ਠਿਕਾਣਿਆਂ ਤੋਂ ਖੁੰਝੇ। ਅਸੀਂ ਪੱਤਣੋਂ ਵੀ ਖੁੰਝੇ ਤੇ ਮੁਹਾਣਿਓਂ ਵੀ ਖੁੰਝੇ।
ਪੰਜ ਆਬਾਂ ਦਾ ਪਾਣੀ ਅੰਮ੍ਰਿਤ, ਮਿੱਟੀ ਹੈ ਅਣਖੀਲੀ। ਇੱਥੇ ਜੰਮੇ ਕਿਸੇ ਦੀ ਈਨ ਨਹੀਂ ਮੰਨਦੇ, ਲਾਹੌਰ ਹੋਵੇ ਭਾਵੇਂ ਦਿੱਲੀ। ਪੰਜ ਆਬਾਂ ਦਾ ਪਾਣੀ ਅੰਮ੍ਰਿਤ, ਮਿੱਟੀ ਹੈ ਅਣਖੀਲੀ। ਇੱਥੇ ਜੰਮੇ ਕਿਸੇ ਦੀ ਈਨ ਨਹੀਂ ਮੰਨਦੇ, ਲਾਹੌਰ ਹੋਵੇ ਭਾਵੇਂ ਦਿੱਲੀ।
ਕਿ ਰੱਬ ਅੰਬਰਾਂ ਵਿੱਚ ਵਸਦਾ ਹੈ। ਕੁਝ ਲੋਕੀ ਮੈਨੂੰ ਕਹਿੰਦੇ ਨੇ ਕਿ ਰੱਬ ਅੰਬਰਾਂ ਵਿੱਚ ਵਸਦਾ ਏ, ਤੇ ਕੁਝ ਲੋਕੀ ਮੈਨੂੰ ਕਹਿੰਦੇ ਨੇ ਕਿ ਰੱਬ ਤਾਂ ਬੰਦੇ ਵਿੱਚ ਵਸਦਾ ਏ। ਪਰ ਕੱਲ੍ਹ ਇੱਕ ਬੰਦਾ ਮੈਂ ਵੇਖਿਆ, ਪਰ ਕੱਲ੍ਹ ਇੱਕ ਬੰਦਾ ਮੈਂ ਵੇਖਿਆ, ਬੰਦੇ ਨੂੰ ਗਾਲਾਂ ਕੱਢਦਾ ਸੀ। ਕੱਲ੍ਹ ਇੱਕ ਬੰਦਾ ਮੈਂ ਵੇਖਿਆ, ਬੰਦੇ ਨੂੰ ਗਾਲਾਂ ਕੱਢਦਾ ਸੀ। ਹੁਣ ਤੁਸੀਂ ਦੱਸੋ, ਮੈਂ ਇੰਜ ਕਹਿ ਲਵਾਂ ਕਿ ਰੱਬ ਰੱਬ ਨੂੰ ਗਾਲਾਂ ਕੱਢਦਾ ਸੀ?
ਕਿੱਥੋਂ ਤੱਕ ਭੱਜਾਂ, ਹਰ ਪਾਸੇ ਉਹੀ ਚੋਰ ਲੁਟੇਰੇ, ਇੱਥੇ ਉੱਥੇ ਵੀ ਉਹੀ। ਚੰਗਿਆਂ ਨੂੰ ਲੁਕੋ ਕੇ ਰੱਖਿਆ, ਤੇਰਾ ਇਹ ਪੈਮਾਨਾ ਠੀਕ ਨਹੀਂ ਹੈ। ਦੁਸ਼ਮਣ ਹੀ ਦੁਸ਼ਮਣ ਨਜ਼ਰ ਆਉਂਦੇ, ਵੇਖ ਕਿਵੇਂ ਲੋਕੀ ਟਾਈਮ ਗਵਾਉਂਦੇ। ਸਬਰਾਂ ਦੀ ਸਭ ਤੋੜ ਕੇ ਹੱਦਾਂ, ਬਣ ਜਾਣਾ ਬੇਗਾਨਾ ਠੀਕ ਨਹੀਂ ਹੈ। ਧੀਆਂ ਦੀਆਂ ਵੇਖ ਇੱਜ਼ਤਾਂ ਰੁਲੀਆਂ।
ਸੱਦ ਮੰਦਰੀ ਖੇੜਿਆਂ ਲੱਖ ਆਂਦੇ, ਫੱਕਰ ਵੈਦ ਤੇ ਨਾਲ ਮਦਾਰੀਆਂ ਦੇ। ਹੋ ਤ੍ਰਿਆਕ ਅਕਬਰ ਅਫਲਾਤੂਨ ਵਾਲਾ, ਹਾਂ, ਦਾਰੂ ਵੱਡੇ ਫਰੰਗ ਪੰਸਾਰੀਆਂ ਦੇ। ਜਿਨ੍ਹਾਂ ਜਾਤ ਹਜ਼ਾਰ ਦੇ ਨਾਗ ਕੀਲੇ, ਘੱਤ ਆਂਦੇ ਨੇ ਵਿੱਚ ਪਟਾਰੀਆਂ ਦੇ।
ਤੇ ਛੱਤ 'ਚ ਅਣਗਿਣਤ ਮੋਰੇ ਹੋ ਗਏ ਹੋਣ, ਜਿਨ੍ਹਾਂ ਨੂੰ ਭਰਦੇ ਭਰਦੇ ਨਿਕਲ ਜਾਂਦੀ ਹੈ ਸਾਰੀ ਉਮਰ। ਫੇਰ ਵੀ ਇੱਕ ਕਸਕ ਜਿਹੀ, ਇੱਕ ਦੁੱਖ ਜਿਹਾ, ਇੱਕ ਤਰ੍ਹਾਂ ਦਾ ਸੁੰਨਾਪਨ ਤੇ ਕਦੇ ਨਾ ਭਰਨ ਵਾਲਾ ਖਾਲੀਪਨ ਸਾਰੀ ਉਮਰ ਲਈ ਪਸਰਿਆ ਰਹਿ ਜਾਂਦਾ ਹੈ। ਭਾਵੇਂ ਖੁਸ਼ੀਆਂ ਦਾ ਮੌਕਾ ਹੋਵੇ, ਸਮਝੌਤੇ ਦਾ ਵਕਤ ਹੋਵੇ, ਮੁਸਕਰਾਉਂਦਿਆਂ ਹੋਇਆਂ ਵੀ ਤੇ ਮਹਿਫਲਾਂ 'ਚ ਠਹਾਕੇ ਲਗਾਉਂਦਿਆਂ ਹੋਇਆਂ ਵੀ, ਨਾ ਚਾਹੁੰਦਿਆਂ ਹੋਇਆਂ ਵੀ ਆ ਹੀ ਜਾਂਦੇ ਨੇ ਅੱਖਾਂ 'ਚ ਅੱਥਰੂ।
ਹੁੰਦਾ ਹੁੰਦਾ ਆਪਣਾ ਕਾਰਜ ਹੋ ਗਿਆ, ਹੁੰਦਾ ਹੁੰਦਾ ਆਪਣਾ ਕਾਰਜ ਹੋ ਗਿਆ, ਸ਼ੁਭ ਸਮਾਗਮ ਸਭ ਸੁਚਾਰਜ ਹੋ ਗਿਆ। ਕਿਹਾ ਕੌਤਕ ਰੋਹੀ ਰੱਕੜ ਤੁਰਦਿਆਂ, ਕਿਹਾ ਕੌਤਕ ਰੋਹੀ ਰੱਕੜ ਤੁਰਦਿਆਂ, ਸਿਮਰਤੀ ਮੋਬਾਈਲ ਚਾਰਜ ਹੋ ਗਿਆ, ਸਿਮਰਤੀ ਮੋਬਾਈਲ ਚਾਰਜ ਹੋ ਗਿਆ।
ਤੇ ਇਹ ਵਿਅੰਗ ਕੀਤੇ ਨੇ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਵਿਵਸਥਾ ਨੂੰ ਚੈਲੰਜ ਕਰਨਾ, ਵਿਵਸਥਾ ਨੂੰ ਸਮਝਣਾ, ਇਹੀ ਬਹੁਤ ਵੱਡੀ ਗੱਲ ਹੈ। ਇਹਨਾਂ ਦੀ ਕਿਤਾਬ ਜਦ ਮੇਰੇ ਕੋਲ ਆਈ ਭੁਪਿੰਦਰ ਸਿੰਘ ਦੀ, ਤਾਂ ਮੈਨੂੰ ਇਹ ਕਵਿਤਾ ਚੰਗੀ ਲੱਗੀ ਇਹਨਾਂ ਦੀ, ਨਾ ਵੇ ਸ਼ਾਸਕਾ ਨਾ ਤੂੰ ਮਾਰ। ਕਿਆ ਨਾਂ ਰੱਖਿਆ ਇਹਦਾ ਤੁਸੀਂ ਹੁਣ?
ਨਾਵੇਂ ਸ਼ਾਸਕ ਹੀ ਹੈ ਜੀ ਕਿਤਾਬ ਦਾ ਨਾਮ।
ਮੈਂ ਇਹਨਾਂ ਨੂੰ ਕਿਹਾ ਕਿ ਇਹ ਕਵਿਤਾ ਇਹਦੇ ਵਿੱਚੋਂ ਸਭ ਤੋਂ ਤਿੱਖੀ ਹੈ, ਤੁਸੀਂ ਇਹ ਨਾਂ ਰੱਖਿਓ। ਮੈਂ ਉਹਦਾ ਮੁੱਖ ਬੰਦ ਲਿਖਿਆ ਸੀ, ਇਹਨਾਂ ਨੇ ਇਹੀ ਰੱਖਿਆ। ਅੱਜ ਇਹਨਾਂ ਨੇ ਉਹੀ ਕਵਿਤਾ ਸੁਣਾਈ ਹੈ, ਮੈਂ ਇਹਨਾਂ ਨੂੰ ਇਸ ਲਈ ਮੁਬਾਰਕਬਾਦ ਦਿੰਦਾ। ਇਹਨਾਂ ਨੇ ਇਹੀ ਬੜੀਆਂ ਕਵਿਤਾਵਾਂ, ਮੇਰੇ ਕੋਲ ਗੀਤ ਬਹੁਤ ਹੈ, ਤਾਂ ਬੜਾ ਕੁਛ ਕਰਦੇ ਰਹੇ ਜ਼ਿੰਦਗੀ ਵਿੱਚ। ਨਾ ਵੇ ਸ਼ਾਸਕਾ ਨਾ ਤੂੰ ਮਾਰ, ਤੇ ਇਹਨਾਂ ਨੇ ਇਹ ਕਵਿਤਾ ਸੁਣਾਈ ਹੈ। ਮੈਂ ਕਹਿੰਦਾ ਕਿ ਕੁਝ ਬੰਦੇ ਅਸੀਂ ਜ਼ਰੂਰ ਪੈਦਾ ਕਰਾਂਗੇ, ਜੇ ਮੈਂ ਆਉਂਦਾ ਰਿਹਾ, ਜਿਹੜੇ ਵਿਵਸਥਾ ਨੂੰ ਸਮਝਦੇ ਹੋਣਗੇ।
ਉੱਥੇ ਹੀ ਕੰਜਕਾਂ ਨਾਲ ਹੁੰਦੇ ਬਲਾਤਕਾਰਾਂ ਬਾਰੇ ਸੁਣ ਹੋਠਾਂ ਤੇ ਆਈ ਕਵਿਤਾ ਨਿਰਾਸ਼ ਹੀ ਮੁੜ ਜਾਂਦੀ ਹੈ। ਜਿਨ੍ਹਾਂ ਨੂੰ ਪੂਰੀ ਧਰਤੀ ਗਾਹ ਕੇ ਪਸੀਨੇ 'ਚ ਨਹਾ ਕੇ ਵੀ ਦੋ ਵਕਤ ਦੀ ਰੋਟੀ ਨਸੀਬ ਨਹੀਂ ਹੁੰਦੀ, ਉਹ ਕਿਵੇਂ ਕਰਨਗੇ ਵਾਅਦੇ ਅੰਬਰਾਂ 'ਚੋਂ ਤਾਰੇ ਤੋੜਨ ਦੇ।
ਪੱਲੇ ਨਾਲ ਬੁਝਾ ਕੇ ਦੀਵਾ ਅੱਖ ਦੇ ਨਾਲ ਇਸ਼ਾਰਾ ਕਰ ਗਈ, ਕਿਹੋ ਜਿਹੀ ਬੱਦਲੀ ਸੀ ਉਹ, ਸਿਰ ਤੇ ਗਰਜੀ ਦਿਲ ਤੇ ਵਰਗੀ। ਕਿਹੋ ਜਿਹੀ ਬੱਦਲੀ ਸੀ ਉਹ, ਸਿਰ ਤੇ ਗਰਜੀ ਦਿਲ ਤੇ ਵਰਗੀ। ਮਹਿਫਲਾਂ ਦੇ ਦੌਰ ਸਲਾਮਤ ਰਹਿਣ। ਦਵਿੰਦਰ ਸਿੰਘ ਬੋਹਾ, ਡਾਕਟਰ ਨਹੀਂ ਮੈਂ ਨਾਲ ਲਾਉਂਗਾ, ਦੇਵ ਇੰਦਰ ਸਿੰਘ ਬੋਹਾ ਹੈ। ਚਾਰ ਸ਼ਬਦਾਂ ਦਾ ਸਮਾਸ ਹੈ। ਜੇ ਮੈਂ ਮੁੱਢ ਤੋਂ ਤੋੜਦਾ, ਪਹਿਲਾਂ ਦੇਵ ਹੈ, ਦੇਵ ਦੀ ਡਿਫਾਈਨ ਕਰਨ ਦੀ ਲੋੜ ਨਹੀਂ, ਦੇਵਤਾ ਬੰਦਾ ਇਹੋ ਜਿਹਾ ਨਹੀਂ ਮਿਲਣਾ। ਮੁੜ ਕੇ ਇੰਦਰ ਹੈ, ਸੁਪਰ ਹੈ, ਉਸ ਤੋਂ ਬਾਅਦ ਫਿਰ ਇਹ ਸਿੰਘ ਹੈ, ਥੱਲੇ ਨੂੰ ਹੁੰਦਾ ਹੈ, ਫਿਰ ਆਪਦੇ ਪਿੰਡ ਤੱਕ ਜਾਂਦਾ ਹੈ, ਬੋਹਾ ਤੱਕ। ਇਹ ਚਾਰ ਸ਼ਬਦ ਇਹਦੀ ਜ਼ਿੰਦਗੀ ਦੇ ਪੜਾਅ ਨੇ, ਇਹ ਚਾਰ ਖੰਡ ਨੇ ਜਿਹੜੀ ਜ਼ਿੰਦਗੀ। ਜੇ ਥੱਲੋਂ ਤੁਰਾਂ, ਫਿਰ ਬੋਹੇ ਤੋਂ ਤੁਰ ਕੇ ਪਹਿਲਾਂ ਸਿੰਘ ਸਜਦਾ ਹੈ, ਫਿਰ ਇੰਦਰ ਬਣਦਾ ਹੈ, ਜਦੋਂ ਇਹ ਸਰਵਿਸ ਕਰਦਾ ਹੈ ਆਪਦੇ ਵਰਤਾਓ ਕਰਕੇ, ਫਿਰ ਇਹ ਦੇਵ ਬਣਦਾ ਹੈ। ਇਹ ਦਵਿੰਦਰ ਨਿਗਾ ਦੇਵ ਇੰਦਰ ਸਿੰਘ ਬੋਹਾ ਹੈ। ਹੁਣ ਤੱਕ ਇਹਨੇ ਦੂਹਰਾ ਕਾਰਜ ਕੀਤਾ ਹੈ ਨੌਕਰੀ ਤੇ ਸੇਵਾ ਦਾ। ਇੱਕ ਪਾਸੇ ਨੌਕਰੀ ਸੀ, ਇੱਕ ਪਾਸੇ ਸੇਵਾ ਸੀ। ਅੱਜ ਨੌਕਰੀ ਤੋਂ ਮੁਕਤ ਹੋ ਕੇ, ਸੇਵਾ ਮੁਕਤ ਨਹੀਂ ਹੋਇਆ, ਇਹ ਸੇਵਾ ਨੂੰ ਸਮਰਪਿਤ ਹੋ ਗਿਆ। ਅਸੀਂ ਗਲਤ ਸ਼ਬਦ ਵਰਤ।
ਜਿਨ੍ਹਾਂ ਵੱਲੋਂ ਇਹ ਕਹਿੰਦੇ ਛੋਟਾ ਸਨਮਾਨ ਹੈ, ਮੈਂ ਕਹਿੰਦਾ ਮੇਰੇ ਇਸ ਤੋਂ ਵੱਡਾ ਸਨਮਾਨ ਹੋ ਹੀ ਨਹੀਂ ਸਕਦਾ। ਇਸ ਤੋਂ ਵੱਧ ਕੇ ਮੈਨੂੰ ਲੱਗਦਾ ਕੋਈ ਮੈਨੂੰ ਪਿਆਰ ਨਹੀਂ ਮਿਲ ਸਕਦਾ, ਇਸ ਤੋਂ ਵੱਧ ਕੇ ਮੈਨੂੰ ਕੋਈ ਸਤਿਕਾਰ ਨਹੀਂ ਮਿਲ ਸਕਦਾ। ਤੇ ਮੈਂ ਰਿਣੀ ਆ ਰਾਹੀ ਸਾਹਿਬ ਤੁਹਾਡਾ, ਜਸਵਿੰਦਰ ਕਾਇਨੌਰ ਜੀ ਦਾ, ਸਾਹਿਤਕ ਸੱਥ ਖਰੜ ਦੇ ਸਾਰੇ ਅਹੁਦੇਦਾਰਾਂ ਦਾ, ਮੈਂਬਰਾਂ ਦਾ, ਕਿ ਜਿੰਨਾ ਤੁਸੀਂ ਮੈਨੂੰ ਅੱਜ ਮਾਣ ਦਿੱਤਾ ਹੈ, ਹੋ ਸਕਦਾ ਮੈਨੂੰ ਇੰਨਾ ਮਾਣ ਕਿਤੋਂ ਵੀ ਨਾ ਮਿਲਿਆ ਹੋਵੇ।
ਮੇਰੇ ਨਾਲ ਮੌਜੂਦ ਨੇ JS Mehra, ਸੰਪਾਦਕ ਹੈ ਜੋ ਸ਼ਿਵਾਲਿਕ ਮੈਗਜ਼ੀਨ, ਜਿਨ੍ਹਾਂ ਦਾ ਦੂਸਰਾ ਅੰਕ ਜਿਹੜਾ ਹੁਣੇ ਹੁਣੇ ਲੋਕ ਅਰਪਣ ਹੋਇਆ। ਸੋ ਮਹਿਰਾ ਜੀ, ਬਹੁਤ ਬਹੁਤ ਮੁਬਾਰਕਾਂ।
ਸ਼ੁਕਰੀਆ ਸਰ, ਸ਼ੁਕਰੀਆ, ਬਹੁਤ ਧੰਨਵਾਦ।
ਸੋ ਕੀ ਕਹਿਣਾ ਚਾਹੋਗੇ, ਜੋ ਤੁਹਾਡਾ ਮੈਗਜ਼ੀਨ ਦਾ ਸੈਕੰਡ ਅੰਕ ਹੈ, ਹੁਣੇ ਹੁਣੇ ਲੋਕ ਅਰਪਣ ਹੋਇਆ, ਕੀ ਕਹਿਣਾ ਚਾਹੋਗੇ?
ਸਰ ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਜਸਵਿੰਦਰ ਸਿੰਘ ਕਾਈਨੌਰ, ਪਿਆਰਾ ਸਿੰਘ ਰਾਹੀ ਜੀ, ਪ੍ਰਿੰਸੀਪਲ ਸਤਨਾਮ ਸਿੰਘ ਸ਼ੋਕਰ ਅਤੇ ਮੇਰੇ ਗੁਰੂ ਅਤੇ ਉੱਘੇ ਕਹਾਣੀਕਾਰ ਸਰੂਪ ਸਿਆਲਵੀ ਜੀ, ਜਿਨ੍ਹਾਂ ਦੇ ਸਹਿਯੋਗ ਅਤੇ ਮਾਰਗਦਰਸ਼ਨ ਦੇ ਨਾਲ ਅਸੀਂ ਅੱਜ ਇਹ ਦੂਸਰਾ ਅੰਕ ਜਿਹੜਾ ਰਿਲੀਜ਼ ਕੀਤਾ ਹੈ ਅਤੇ ਤੀਜੇ ਅੰਕ ਦੀ ਜਿਹੜੀ ਤਿਆਰੀ ਉਹ ਚੱਲ ਰਹੀ ਹੈ ਜੀ, ਅਤੇ ਅਸੀਂ ਇਸ ਅੰਕ ਨੂੰ ਹਮੇਸ਼ਾ ਇੱਦਾਂ ਹੀ ਚੱਲਦਾ ਰੱਖਾਂਗੇ।
ਜੀ, ਜੀ, ਹੂੰ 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 ਤੁਹਾਡੇ ਮਨ ਦੇ ਵਿੱਚ ਇਹ ਅੰਕ ਕੱਢਣ ਦੀ ਸੋਚ ਕਿਵੇਂ ਬਣੀ?
ਇਹ ਮੈਗਜ਼ੀਨ ਕੱਢਣ ਦੇ ਬਾਰੇ ਸਰ ਮੈਂ ਮੇਰੇ ਤਕਰੀਬਨ 10-12 ਸਾਲ ਪਹਿਲਾਂ ਤੋਂ ਸੋਚ ਰਿਹਾ ਸੀਗਾ ਅਤੇ ਉਸ ਸਮੇਂ ਕੁਛ ਹਾਲਾਤ ਨਹੀਂ ਬਣ ਪਾਏ ਇੱਦਾਂ ਦੇ ਕਿ ਅਸੀਂ ਮੈਗਜ਼ੀਨ ਸਟਾਰਟ ਕਰ ਪਾਈਏ, ਅਤੇ ਉਹ ਸੋਚ ਦੇ ਜਾਰੀ ਰੱਖਦੇ ਹੋਇਆਂ ਅਤੇ ਹੁਣ ਹਾਲਾਤ ਕੁਛ ਬਣੇ ਸੀਗੇ ਅਤੇ ਅਸੀਂ ਇਹ ਮੈਗਜ਼ੀਨ ਫਿਰ ਹਾਲ ਫਿਰ ਸ਼ੁਰੂ ਕੀਤਾ ਜੀ।
ਹੂੰ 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 ਕਿੰਨੇ ਕੁ ਸਾਹਿਤਕਾਰ, ਕਿੰਨੇ ਕੁ ਕਵੀ ਲੇਖਕ ਤੁਹਾਡੇ ਨਾਲ ਜੁੜ ਚੁੱਕੇ ਨੇ?
ਸਰ ਇਸ ਸਮੇਂ ਲਗਭਗ ਪੂਰੇ ਆਪਣੇ ਮਤਲਬ ਸੰਸਾਰ ਵਿੱਚੋਂ ਜਿਹੜੇ ਲਗਭਗ ਸੰਸਾਰ ਭਰ ਵਿੱਚੋਂ ਜਿਹੜੇ ਪੰਜਾਬੀ ਸਾਹਿਤ ਦੇ ਲੇਖਕ ਨੇ ਸਾਡੇ ਨਾਲ ਜੁੜੇ ਹੋਏ ਹਨ, ਚੰਦਾ ਵੀ ਸਾਨੂੰ ਭੇਜ ਰਹੇ ਨੇ ਅਤੇ ਪੂਰਾ ਸਹਿਯੋਗ ਦੇ ਰਹੇ ਨੇ ਇਸ ਮੈਗਜ਼ੀਨ ਨੂੰ ਚੱਲਦਾ ਰੱਖਣ ਦੇ ਲਈ।
ਹੂੰ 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 ਤੁਸੀਂ ਸਾਡੇ ਚੈਨਲ ਤੋਂ, ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਦੇਖ ਰਹੇ ਹੈ, ਤੁਸੀਂ ਸਾਹਿਤਕਾਰਾਂ ਨੂੰ, ਪਾਠਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਹਾਂਜੀ।
ਮੈਂ ਸਾਹਿਤਕਾਰਾਂ ਤੇ ਪਾਠਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਦੇਖੋ, ਜਿਹੜਾ ਸਾਹਿਤ ਹੈ, ਸਾਹਿਤ ਨੂੰ ਪ੍ਰਮੋਟ ਕਰਨ, ਜੋ ਪੰਜਾਬੀ ਸਾਹਿਤ ਦੀਆਂ ਕਿਤਾਬਾਂ ਹੈ ਉਹਨਾਂ ਨੂੰ ਵੱਧ ਤੋਂ ਵੱਧ ਖਰੀਦ ਕੇ ਪੜ੍ਹਨ, ਤਾਂ ਜੋ ਪੰਜਾਬੀ ਸਾਹਿਤ ਨੂੰ ਸੰਭਾਲਿਆ ਜਾ ਸਕੇ, ਕਿਉਂਕਿ ਜੋ ਫ੍ਰੀ ਵਿੱਚ ਚੀਜ਼ ਮਿਲੀ ਹੈ, ਵਸਤੂ ਮਿਲੀ ਹੈ, ਉਹਦੀ ਕੋਈ ਕਦਰ ਨਹੀਂ ਕਰਦਾ ਹੈ ਅਤੇ ਉਹਨੂੰ ਐਂ ਦੇ ਸੁੱਟ ਦਿੱਤਾ ਜਾਂਦਾ, ਡਸਟਬਿਨ ਸੁੱਟ ਦਿੱਤਾ ਜਾਂਦਾ ਹੈ। ਅਤੇ ਪੰਜਾਬੀ ਸਾਹਿਤ ਨੂੰ ਪ੍ਰਮੋਟ ਕਰਨ ਦੇ ਲਈ ਆਪਾਂ ਥੋੜ੍ਹਾ ਬਹੁਤ ਆਪਣੇ ਪੱਲੇ ਤੋਂ ਜੋ ਵੀ ਆਪਣਾ ਚੰਦਾ ਦੇ ਸਕੀਏ ਤਾਂ ਵਧੀਆ ਹੋਏਗਾ ਜੀ।
ਸੋ ਬਹੁਤ ਬਹੁਤ ਸਾਡੇ ਨਾਲ ਮੌਜੂਦ ਨੇ ਡਾਕਟਰ ਦਵਿੰਦਰ ਸਿੰਘ ਜੀ ਬੋਹਾ, ਜਿਹੜੇ ਕਿ ਕਿਸੇ ਦਾ ਮੁਹਤਾਜ ਨਹੀਂ, ਜਾਣੀ ਪਹਿਚਾਣੇ ਚਿਹਰੇ ਨੇ, ਜਿਨ੍ਹਾਂ ਦਾ ਬਹੁਤ ਹੀ ਪੰਜਾਬੀ ਸਾਹਿਤ ਦੇ ਵਿੱਚ ਵੱਡਾ ਯੋਗਦਾਨ ਹੈ। ਸੋ ਬੋਹਾ ਸਾਹਿਬ, ਅੱਜ ਤੁਹਾਨੂੰ ਅਸੀਂ ਵਧਾਈ ਦਿੰਦੇ ਹਾਂ, ਕਿਉਂਕਿ ਵਧਾਈ ਦੋ ਕਿਸਮ ਦੀ ਦੇ ਰਹੇ ਹਾਂ। ਇੱਕ ਤਾਂ ਵਧਾਈ ਦੇ ਰਹੇ ਹਾਂ ਵੀ ਤੁਸੀਂ ਬਹੁਤ ਵੱਡਾ ਕਾਰਜ ਕਰਕੇ ਸੇਵਾ ਮੁਕਤ ਹੋਏ ਹੈ, ਔਰ ਦੂਸਰਾ ਇਹ ਹੈ ਵੀ ਹੁਣ ਤੁਸੀਂ ਸਭਾਵਾਂ ਦੇ ਵਿੱਚ ਸ਼ਾਮਲ ਹੋ ਗਏ। ਅੱਜ ਸਭਾ ਸਾਹਿਤਕ ਸੱਥ ਨੇ ਆਗਾਜ਼ ਕੀਤਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸ਼ਿਵਾਲਿਕ ਟੀਵੀ ਦਾ ਧੰਨਵਾਦੀ ਹਾਂ ਜੀ। ਜਿਹੜੇ ਸਾਹਿਤਕ ਸੱਥ ਖਰੜ ਵੱਲੋਂ ਅੱਜ ਪ੍ਰੋਗਰਾਮ ਉਲੀਕਿਆ ਗਿਆ ਹੈ, ਕਵੀ ਦਰਬਾਰ ਇਹਨਾਂ ਵੱਲੋਂ ਰੱਖਿਆ ਗਿਆ ਸੀਗਾ ਤੇ ਨਾਲ ਹੀ ਨਿਮਾਣੇ ਨੂੰ ਇੱਕ ਮਾਣ ਦੇਣ ਦੀ ਗੱਲ ਕੀਤੀ ਗਈ। ਇਹ ਮੇਰੇ ਲਈ ਬਹੁਤ ਖੁਸ਼ੀ ਵਾਲੇ ਪਲ ਨੇ, ਆਪਣੇ ਆਪ 'ਚ ਬਹੁਤ ਵੱਡਾ ਮੇਰੇ ਲਈ ਮਾਣ ਹੈਗਾ ਹੈ। ਇਹ ਛੋਟਾ ਨਹੀਂ, ਮੇਰੇ ਖਿਆਲ 'ਚ ਸਾਰੇ ਸਨਮਾਨਾਂ ਤੋਂ ਮੈਨੂੰ ਉੱਪਰਲਾ ਸਨਮਾਨ ਲੱਗਦਾ ਹੈਗਾ ਹੈ। ਬਹੁਤ ਸਾਰੇ ਮਾਨ ਸਨਮਾਨ ਮੈਨੂੰ ਮਿਲੇ ਨੇ, ਪਰ ਇਹ ਸਨਮਾਨ ਇੱਕ ਵੱਖਰਾ ਸਨਮਾਨ ਹੈ।
ਕਿਉਂਕਿ ਤੁਸੀਂ ਸਰਕਾਰ ਵੱਲੋਂ ਸੇਵਾ ਮੁਕਤ ਹੋਏ ਹੋ, ਪਰ ਸਮਾਜ ਵੱਲੋਂ ਨਹੀਂ ਹੋਏ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਰਕਾਰ ਵੱਲੋਂ ਹੋ ਗਏ ਆ। 58 ਸਾਲ ਦੀ ਉਮਰ ਤੋਂ ਬਾਅਦ ਹਰ EMPLOYEE ਨੇ, ਹਰ ਕਰਮਚਾਰੀ ਨੇ, ਹਰ ਅਧਿਕਾਰੀ ਨੇ ਰਿਟਾਇਰ ਜਾਂ ਸੇਵਾ ਮੁਕਤ ਹੋਣਾ ਹੁੰਦਾ ਹੈ। ਪਰ ਮੇਰੇ ਖਿਆਲ 'ਚ ਜ਼ਿੰਦਗੀ ਦੀ ਸੇਵਾ ਕਰਦੇ ਰਹਿਣਾ ਜ਼ਰੂਰੀ ਹੈ। ਮਤਲਬ ਜੇ ਆਪਾਂ ਜ਼ਿੰਦਗੀ ਦੀ ਸੇਵਾ ਕਰਦੇ ਰਹਾਂਗੇ, ਸਾਹਿਤ ਦੀ ਸੇਵਾ ਕਰਨਾ, ਮਾਂ ਬੋਲੀ ਦੀ ਸੇਵਾ ਕਰਨਾ, ਹਰ ਟਾਈਮ ਮਾਂ ਬੋਲੀ ਨੂੰ ਸਮਰਪਿਤ ਰਹਿਣਾ, ਕਿਉਂਕਿ ਮੇਰਾ ਤਾਂ ਆਪਣੇ ਆਪ ਦੇ ਵਿੱਚ ਜੇ ਮੇਰੇ ਦਫ਼ਤਰ ਦੀ ਗੱਲ ਤੁਸੀਂ ਕਰੋ, ਜਿੰਨਾ ਮੈਂ ਭਾਸ਼ਾ ਅਫਸਰ 31 ਮਈ 2024 ਤੱਕ ਰਿਹਾ ਤੇ ਜੇ 2.5-3 ਸਾਲ ਦੀਆਂ ਮੇਰੀਆਂ ਗਤੀਵਿਧੀਆਂ ਦੇਖੋ ਤਾਂ ਮਾਂ ਬੋਲੀ ਨੂੰ ਸਮਰਪਿਤ ਰਹੀਆਂ ਤੇ ਉਹ ਸੇਵਾ 'ਚ ਮੈਂ ਲੱਗਿਆ ਰਿਹਾ ਤੇ ਸੇਵਾ ਮੇਰੀ ਹਮੇਸ਼ਾ ਲਗਾਤਾਰ ਜਿਵੇਂ ਜਾਰੀ ਰਹੂ ਮਾਂ ਬੋਲੀ ਦੇ ਲਈ।
ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਦਾ ਵੀ ਜਿਵੇਂ ਹੁਣ ਤੁਸੀਂ ਨਵੇਂ ਕਾਰਜ ਵਿੱਚ ਰੁੱਝ ਗਏ ਹੋ?
ਬਿਲਕੁਲ ਜੀ, ਨਵਾਂ ਕਾਰਜ, ਹਰ ਨਵਾਂ ਇੱਕ ਨਵੀਂ ਡਿਊਟੀ ਅਸਾਈਨ ਮਿਲ ਗਈ ਮੈਨੂੰ, ਹੋਰ ਇੱਕ ਨਵੀਂ ਡਿਊਟੀ ਨੂੰ ਅੱਜ ਹੋਰ ਦਸਤਖਤ ਕਰ ਲਏ ਨੇ ਤੇ ਦਸਤਖਤ ਇਸ ਤਰੀਕੇ ਨਾਲ ਚੱਲਣਗੇ ਜਿਹੜਾ ਮੈਂ ਕਹਿੰਦਾ ਵੀ ਅੱਗੇ ਅਸੀਂ ਸਭਾਵਾਂ ਦੇ ਨਾਲ ਮਿਲ ਕੇ ਹੋਰ ਵਧੀਆ ਪ੍ਰੋਗਰਾਮ, ਸਾਹਿਤਕ ਪ੍ਰੋਗਰਾਮ ਜਾਂ ਵਰਕਸ਼ਾਪਾਂ ਸਾਹਿਤ ਦੀਆਂ ਜਾਂ ਬੱਚਿਆਂ ਨੂੰ ਜੋੜਨ ਦੇ ਲਈ ਸਾਹਿਤ ਦੇ ਨਾਲ ਜਾਂ ਨੌਜਵਾਨਾਂ ਨੂੰ ਸਾਹਿਤ ਦੇ ਨਾਲ ਜੋੜਨ ਲਈ ਕੋਈ ਬਹੁਤ ਵੱਡੀ ਲੋੜ ਅੱਜ ਦੇ ਸਮੇਂ 'ਚ, ਤੇ ਉਹ ਸਾਰੀ ਚੀਜ਼ 'ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਧਿਆਨ ਕੇਂਦਰਿਤ ਕਰਕੇ ਚੱਲਾਂਗੇ।
ਸੋ ਬਹੁਤ ਬਹੁਤ ਧੰਨਵਾਦ। ਤਾਂ ਇੱਕ ਵਧੀਆ ਸ਼ਖਸੀਅਤ, ਵੱਡੀ ਸ਼ਖਸੀਅਤ ਨੂੰ ਤੁਸੀਂ ਮਾਣ ਦਿੱਤਾ, ਕੀ ਕਹਿਣਾ ਚਾਹੋਗੇ? ਰਾਹੀ ਸਾਹਿਬ ਆਜੋ।
ਸਾਹਿਤਕ ਸੱਥ ਖਰੜ ਵੱਲੋਂ ਅੱਜ 16 ਜੂਨ 2024 ਨੂੰ ਡਾਕਟਰ ਦਵਿੰਦਰ ਸਿੰਘ ਬੋਹਾ, ਜਿਹੜੇ ਕਿ ਜ਼ਿਲ੍ਹਾ ਭਾਸ਼ਾ ਅਫਸਰ ਮੋਹਾਲੀ ਤੋਂ ਰਿਟਾਇਰ ਹੋਏ ਨੇ, ਇਹਨਾਂ ਦਾ ਰੂਬਰੂ ਅਤੇ ਸਨਮਾਨ ਕੀਤਾ ਗਿਆ ਹੈ। ਸਾਡੀ ਸਾਹਿਤਕ ਸੱਥ ਵੱਲੋਂ ਇਹ ਯੋਜਨਾ ਸੀ ਅਤੇ ਉਹ ਯੋਜਨਾ ਅੱਜ ਅਸੀਂ ਆਪਣੀ ਪੂਰੀ ਕਰ ਚੁੱਕੇ ਹਾਂ। ਹਰ ਕੋਈ ਕਰਮਚਾਰੀ ਜਾਂ ਅਫੀਸ਼ੀਅਲ ਅਧਿਕਾਰੀ ਆਪਣੇ ਮਹਿਕਮੇ ਲਈ ਤਾਂ ਕੰਮ ਕਰਦਾ ਹੀ ਹੈ, ਆਪਣੇ ਪਰਿਵਾਰ ਲਈ ਵੀ ਕੰਮ ਕਰਦਾ ਹੈ, ਲੇਕਿਨ ਡਾਕਟਰ ਬੋਹਾ ਜੀ ਦੀ ਇੱਕ ਵਿਲੱਖਣ ਸ਼ਖਸੀਅਤ ਹੈ, ਜਿਨ੍ਹਾਂ ਨੇ ਵਿਲੱਖਣ ਕਿਸਮ ਦੇ ਜ਼ਿਲ੍ਹਾ ਭਾਸ਼ਾ ਅਫਸਰ ਦੇ ਤੌਰ 'ਤੇ ਰਹਿੰਦੇ ਹੋਏ ਪੰਜਾਬੀ ਲਈ, ਪੰਜਾਬੀ ਮਾਂ ਬੋਲੀ ਦੇ ਲਈ, ਮੋਹਾਲੀ ਜ਼ਿਲ੍ਹੇ ਦੀਆਂ ਸਾਹਿਤਕ ਸਭਾਵਾਂ ਦੇ ਲਈ ਬਹੁਤ ਵਧੀਆ ਕੰਮ ਕੀਤੇ ਨੇ। ਸਾਹਿਤਕ ਸਭਾਵਾਂ ਨੂੰ, ਸਾਹਿਤਕਾਰਾਂ ਨੂੰ ਪਲੇਟਫਾਰਮ ਮੋਹਾਲੀ ਦੇ ਵਿੱਚ ਦਿੱਤਾ ਸੀ। ਅਸੀਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਅਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਸਾਡੀ ਸਾਹਿਤਕ ਸੱਥ ਖਰੜ ਦੇ ਵਿੱਚ ਅੱਜ ਆਏ ਨੇ ਜੀ।
ਸੋ ਸਾਡੇ ਨਾਲ ਮੌਜੂਦ ਨੇ ਸਰਦਾਰ ਪਿਆਰਾ ਸਿੰਘ ਰਾਹੀ, ਜਿਹੜੇ ਕਿ ਜਨਰਲ ਸਕੱਤਰ ਨੇ ਸਾਹਿਤਕ ਸੱਥ ਦੇ। ਰਾਹੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਅੱਜ ਬਹੁਤ ਬਹੁਤ ਮੁਬਾਰਕਾਂ, ਇੱਕ ਵੱਡੀ ਸ਼ਖਸੀਅਤ ਨੂੰ ਸੰਸਥਾ ਵੱਲੋਂ ਮਾਣ ਸਨਮਾਨ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿ ਸਾਹਿਤਕ ਸੱਥ ਖਰੜ ਦਾ ਚਾਹੇ ਇਹਦੀ ਉਮਰ ਅਜੇ ਬੜੀ ਛੋਟੀ ਹੈ ਤੇ ਪਰ ਸਾਡੀ ਜਿਹੜੇ ਆਸ਼ਾ, ਜਿਹੜੀਆਂ ਸਾਡੀਆਂ ਉਮੀਦਾਂ ਵਾ ਜਾਂ ਜਿਹੜੇ ਸਾਡੇ ਟੀਚੇ ਆ, ਉਹਨਾਂ ਮੁਤਾਬਕ ਅਸੀਂ ਆਪਣੀ ਸੋਚ ਮੁਤਾਬਕ ਜਿਵੇਂ ਚੱਲ ਰਹੇ ਹਾਂ, ਤੇ ਸਾਨੂੰ ਇਹ ਬੜੀ, ਕਿਉਂਕਿ ਡਾਕਟਰ ਦਵਿੰਦਰ ਸਿੰਘ ਬੋਹਾ ਜੀ ਦੇ ਜੋ ਬਹੁਤ ਵੱਡੇ ਕੰਮ ਆ ਜੋ ਉਹਨਾਂ ਨੇ ਕੀਤੇ ਆ, ਉਹਨਾਂ ਨੂੰ ਸਮਰਪਿਤ, ਉਹਨਾਂ ਦੀ ਸਮਰਪਣ ਦੀ ਭਾਵਨਾ ਨੂੰ ਦੇਖਦੇ ਹੋਏ ਸਾਡੇ ਮਨ ਵਿੱਚ ਇਹ ਸੀਗਾ ਵੀ ਉਹਨਾਂ ਦਾ ਸਨਮਾਨ ਜ਼ਰੂਰ ਕਰਨਾ ਚਾਹੀਦਾ ਸੰਸਥਾ ਵੱਲੋਂ। ਤੇ ਅੱਜ ਅਸੀਂ ਉਹਨਾਂ ਨੂੰ ਬੁਲਾਇਆ ਸੀ, ਉਹਨਾਂ ਦਾ ਸਨਮਾਨ ਕੀਤਾ ਗਿਆ, ਉਹਨਾਂ ਨੇ ਪ੍ਰਵਾਨ ਕੀਤਾ। ਅਸੀਂ ਸਮਝਦੇ ਹਾਂ ਕਿ ਅਸੀਂ ਉਹਨਾਂ ਨੂੰ ਸਨਮਾਨਿਤ ਕਰਕੇ ਖੁਦ ਹੀ ਸਨਮਾਨਿਤ ਮਹਿਸੂਸ ਕਰਦੇ ਹਾਂ, ਕਿਉਂਕਿ ਇਹੋ ਜਿਹੀਆਂ ਸ਼ਖਸੀਅਤਾਂ ਦਾ ਸਾਡੀ ਸੱਥ ਵਿੱਚ ਆਉਣਾ ਸਾਡੇ ਲਈ ਮਾਣ ਦੀ ਗੱਲ ਹੈ। ਸੋ ਉਹਨਾਂ ਦੇ ਨਾਲ ਹੋਰ ਵੀ ਪਹੁੰਚੀਆਂ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਤੁਹਾਨੂੰ ਸਾਡੇ ਚੈਨਲ ਤੋਂ ਦੇਸ਼ ਵਿਦੇਸ਼ ਵਿੱਚ ਸ਼ਖਸੀਅਤਾਂ ਦੇਖ ਰਹੀਆਂ ਨੇ, ਕਵੀ ਦੇਖ ਰਹੇ ਨੇ, ਸਾਹਿਤਕਾਰ ਦੇਖ ਰਹੇ ਨੇ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
Shivalik TV Channel ਦਾ ਮੈਂ ਸਮਝਦਾ ਹਾਂ ਕਿ ਇਹ ਜਿਹੜੀ ਤੁਹਾਡੀ ਲਗਨ, ਜਿਹੜੀ ਮਿਹਨਤ ਆ ਤੁਹਾਡੀ, ਇਹਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਦੇਸ਼ ਵਿਦੇਸ਼ਾਂ ਦੇ ਵਿੱਚ, ਆਪਣੇ ਇਸ ਖਿੱਤੇ ਦੇ ਵਿੱਚ, ਮੋਹਾਲੀ, ਖਰੜ ਏਰੀਆ ਸਾਰਾ ਜੋ ਹੈ, ਚੰਡੀਗੜ੍ਹ ਤੱਕ ਦਾ, ਇੰਨੀਆਂ ਸਾਰੀਆਂ ਜੋ ਸਮਾਜਿਕ, ਸਾਹਿਤਕ ਜਾਂ ਧਾਰਮਿਕ, ਰਾਜਸੀ ਜੋ ਵੀ ਗਤੀਵਿਧੀਆਂ ਵਾ, ਉਹਨਾਂ ਨੂੰ ਜਿਸ ਤਰ੍ਹਾਂ ਇਹ ਕਵਰ ਕਰਕੇ ਆਮ ਲੋਕਾਂ ਤੱਕ ਪਹੁੰਚਾ ਰਹੇ ਆ, ਮੈਂ ਸਮਝਦਾ ਕਿ ਇਸ TV channel ਦੀ ਜਿਹੜੀ ਕਾਰਜਸ਼ੈਲੀ ਹੈ, ਇਹਦੀ ਜਿਹੜਾ ਜੋ ਕੰਮ ਕਰਨ ਦੀ ਯੋਗਤਾ ਹੈ, ਇਹਦੇ ਲਈ ਵੀ ਅਸੀਂ ਇਹਨੂੰ ਸਲੂਟ ਕਰਦੇ ਹਾਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਸੱਥ ਦੇ ਵੀ ਜੋ ਵਿਸ਼ੇਸ਼ ਪ੍ਰੋਗਰਾਮ ਹੁੰਦੇ ਆ, ਉਹਨਾਂ ਨੂੰ ਹਮੇਸ਼ਾ ਹੀ ਕਵਰ ਕਰਕੇ ਉਹ ਲੋਕਾਂ ਤੱਕ ਪਹੁੰਚਾਉਂਦੇ ਆ। ਤੇ ਇਹਨਾਂ ਦੀ ਜੋ ਇਹ ਪਹੁੰਚ ਕੈਨੇਡਾ, ਅਮਰੀਕਾ ਤੱਕ ਬਾਹਰ ਵੀ ਜੋ ਉਹਨਾਂ ਗਤੀਵਿਧੀਆਂ ਪਹੁੰਚਦੀਆਂ ਵਾ, ਸੋ ਇਸ ਚੈਨਲ ਦੇ ਲਈ ਸ਼ੁਭ ਕਾਮਨਾਵਾਂ ਦਿੰਦੇ ਆ ਤੇ ਇਹੀ ਦੁਆ ਕਰਦੇ ਆ ਕਿ ਵੀ ਦਿਨ ਦੂਣੀ ਤੇ ਰਾਤ ਚੌਗੁਣੀ ਇਸ ਤਰ੍ਹਾਂ ਤਰੱਕੀ ਕਰਦੇ ਰਹਿਣ ਤੇ ਸਭਾਵਾਂ ਤੇ ਜੋ ਗਤੀਵਿਧੀਆਂ ਸਾਹਿਤਕ ਜੋ ਵੀ ਆ, ਉਹਨਾਂ ਨੂੰ ਆਮ ਲੋਕਾਂ ਤੱਕ ਇਸ ਤਰ੍ਹਾਂ ਹੀ ਪਹੁੰਚਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।